sidhu moose wala ਦਾ ਨਵਾਂ ਗਾਣਾ ਹੋਇਆ leak ਤੇ ਵੱਡੇ ਕਲਾਕਾਰ ਨੂੰ ਦਿੱਤਾ ਜਵਾਬ। ਹਾਂਜੀ ਦੋਸਤੋ, sidhu moose wala ਦੇ ਨਵੇਂ ਗਾਣੇ barota ਦਾ ਟੀਜ਼ਰ ਰਿਲੀਜ਼ ਹੋ ਚੁੱਕਿਆ ਹੈ, ਜਿਸ ਨੇ ਸਾਰੇ ਪਾਸੇ ਤਬਾਹੀ ਮਚਾ ਦਿੱਤੀ ਹੈ। ਫੈਨਸ ਨੂੰ ਇਹ ਟੀਜ਼ਰ ਬਹੁਤ ਜ਼ਿਆਦਾ ਪਸੰਦ ਆ ਰਿਹਾ ਹੈ। ਜੇਕਰ ਟੀਜ਼ਰ ਹੀ ਇੰਨਾ ਸੋਹਣਾ ਹੈ ਤਾਂ ਗਾਣਾ ਕਿੰਨਾ ਸੋਹਣਾ ਹੋਵੇਗਾ। ਸਾਰੇ ਫੈਨਸ ਬਸ ਬਾਈ ਸਿੱਧੂ ਦੇ ਗਾਣੇ ਦਾ ਇੰਤਜ਼ਾਰ ਕਰ ਰਹੇ ਸੀ ਕਿ ਇਸ ਤੋਂ ਪਹਿਲਾਂ ਹੀ ਥੋੜੀ ਜਿਹੀ ਮਾੜੀ ਖਬਰ ਨਿਕਲ ਕੇ ਸਾਹਮਣੇ ਆਉਂਦੀ ਹੈ। ਕੁਝ ਕੁ ਸ਼ਰਾਰਤੀ ਲੋਕਾਂ ਨੇ, ਜਿਹੜੇ ਸਿੱਧੂ ਤੋਂ ਖਾਰ ਖਾਂਦੇ ਸੀ, ਉਹਨਾਂ ਨੇ barota ਗਾਣਾ ਪਹਿਲਾਂ ਹੀ leak ਕਰ ਦਿੱਤਾ। ਤੁਹਾਨੂੰ ਮੈਂ ਇੱਥੇ ਦੱਸ ਦੇਵਾਂ ਕਿ ਇਹ ਗਾਣੇ ਦਾ ਸਿਰਫ ਇੱਕੋ ਹੀ ਪੈਰਾ leak ਹੋਇਆ, ਜੋ ਬਹੁਤ ਗਲਤ ਕੀਤਾ ਗਿਆ। ਇਹ ਲੋਕ ਹਲੇ ਵੀ ਆਪਣੀਆਂ ਹਰਕਤਾਂ ਤੋਂ ਬਾਜ਼ ਨਹੀਂ ਆਉਂਦੇ, ਪਰ ਇਹਨਾਂ ਦੱਲੇ ਬੰਦਿਆਂ ਲਈ ਸਿੱਧੂ ਪਹਿਲਾਂ ਹੀ ਗਾਣੇ ਵਿੱਚ ਰਿਪਲਾਈ ਕਰਕੇ ਗਿਆ ਸੀ ਕਿ ਕਿੰਨੀ ਵੀਕ ਕਰ ਲਿਓ, ਕਿੰਨੀ leak ਕਰ ਲਿਓ, ਇਹ ਮੂਸੇ ਵਾਲਾ ਪੁੱਤ ਇਹ ਤਾਂ ਓਨੀ ਚੱਲੂਗਾ। ਜਿੰਨਾ ਕੋਲ ਵੀ ਇਹ ਗਾਣਾ ਆ ਰਿਹਾ ਹੈ, ਅੱਗੇ ਸ਼ੇਅਰ ਨਾ ਕਰੋ। ਅਤੇ ਇਸ ਤੋਂ ਬਾਅਦ ਇੱਕ ਹੋਰ ਖਬਰ ਵੀ ਮੈਂ ਤੁਹਾਡੇ ਨਾਲ ਸਾਂਝੀ ਕਰ ਦੇਵਾਂ ਕਿ ਇਸ ਗਾਣੇ ਵਿੱਚ ਵੱਡੇ ਕਲਾਕਾਰ babbu maan ਨੂੰ ਵੀ ਜਵਾਬ ਦਿੱਤਾ ਗਿਆ ਹੈ। ਮੈਂ ਸਿੱਧੂ ਦੇ ਇਸ ਗਾਣੇ ਦੇ ਲਾਈਨਜ਼ ਤੁਹਾਨੂੰ ਸੁਣਾ ਕੇ ਹੋਰ leak ਨਹੀਂ ਕਰਨਾ ਚਾਹੁੰਦਾ, ਇਹ ਤੁਸੀਂ ਹੁਣ ਅਫੀਸ਼ੀਅਲ ਗਾਣੇ ਵਿੱਚ ਹੀ ਜਾ ਕੇ ਸੁਣਿਓ।